ਮਹਾਂਭਾਰਤ ਦਾ ਯੁੱਧ ਜਦੋਂ ਖਤਮ ਹੋਇਆ, ਭਗਵਾਨ ਕ੍ਰਿਸ਼ਨ ਅਰਜਨ ਨਾਲ ਗੱਲਾਂ ਕਰ ਰਹੇ ਸਨ। ਅਰਜਨ ਦੇ ਮਨ 'ਚ ਵਿਚਾਰ ਆਇਆ, ਗੀਤਾ ਇੱਕ ਵਾਰ ਫਿਰ ਸੁਣਾਂ। ਉਹਨੇ ਬੇਨਤੀ ਕੀਤੀ, ਜਿਹੜੇ ਉਪਦੇਸ਼ ਆਪ ਨੇ ਯੁੱਧ ਵਿੱਚ ਦਿੱਤੇ ਸੀ, ਉਹਨਾਂ 'ਚੋਂ ਬਹੁਤੇ ਸਾਰੇ ਮੈਂ ਭੁੱਲ ਗਿਆ ਹਾਂ ਮਹਾਰਾਜ, ਕਿਰਪਾ ਕਰੋ ਇੱਕ ਵਾਰ ਫੇਰ ਸੁਣਾ ਦਿਓ। ਤਾਂ ਭਗਵਾਨ ਕ੍ਰਿਸ਼ਨ ਨੇ ਉੱਤਰ ਦਿੱਤਾ, ਨਾ ਤਾਂ ਉਹ ਸਮਾਂ ਤੇ ਨਾ ਇਹ ਸਥਾਨ ਆ ਤੇ ਨਾ ਸਥਿਤੀ ਆ, ਨਾ ਕੁਰੂਕਸ਼ੇਤਰ ਦਾ ਮੈਦਾਨ ਆ, ਨਾ ਤੁਸੀਂ ਹੁਣ ਉਹ ਅਰਜਨ ਹੋ, ਨਾ ਹੀ ਅਸੀਂ ਹੁਣ ਉਹ ਭਗਵਾਨ ਹਾਂ। ਦੁਬਾਰਾ ਗੀਤਾ ਉਚਾਰਨੀ ਹੁਣ ਸੰਭਵ ਨਹੀਂ। ਇਹ ਵਾਕ ਸਾਵਧਾਨ ਕਰਦਾ ਹੈ ਕਿ ਮਨੁੱਖ ਨੇ ਤਾਂ ਅਜਿਹਾ ਗ੍ਰੰਥ ਕੀ ਸਿਰਜਣਾ, ਭਗਵਾਨ ਵੀ ਦੁਬਾਰਾ ਗੀਤਾ ਨਹੀਂ ਉਚਾਰ ਸਕਦੇ। ਸੋ ਜੋ ਹੋਇਆ ਸੋ ਆਦਿ ਅਤੇ ਅੰਤ ਹੈ।